ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬ੍ਰੈਡ ਦੇ ਸਨੈਕਸ ਬਣਾਉਣ ਲੱਗੇ ਹਾਂ। ਬ੍ਰੈਡ ਲਏ ਆ, ਧਨੀਆ ਲਿਆ ਵਾ, ਆਲੂ ਉਬਲੇ ਵੇ ਆਏ ਪਹਿਲਾਂ ਉਬਾਲ ਲਏ ਸੀਗੇ, ਹਰੀ ਮਿਰਚ ਲਈ ਆ, ਪਿਆਜ਼ ਆ, ਬ੍ਰੈਡ ਗ੍ਰਾਮ ਆਟਾ ਹੀ ਲਿਆ ਵਾ, ਆਪਾਂ ਮੈਦਾ ਵੀ ਲੈ ਸਕਦੇ ਹਾਂ। ਇਹਦਾ ਘੋਲ ਬਣਾਵਾਂਗੇ। ਪਹਿਲਾਂ ਹੁਣ ਆਪਾਂ ਆਲੂਆਂ ਨੂੰ ਛਿੱਲ ਲਾਂਗੇ, ਪਿਆਜ਼ ਨੂੰ ਕੱਟ ਲਾਂਗੇ, ਧਨੀਆ ਕੱਟ ਲਾਂਗੇ, ਹਰੀ ਮਿਰਚ ਕੱਟ ਲਾਂਗੇ। ਆਲੂ ਲੈ ਲਏ, ਵਿੱਚ ਹਰੀਆਂ ਮਿਰਚਾਂ ਪਾ ਲਈਆਂ ਵਾ। ਹੁਣ ਪਹਿਲਾਂ ਆਲੂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਕੋਈ ਗੰਢ ਨਹੀਂ ਰਹਿਣੀ ਚਾਹੀਦੀ ਗੀ। ਹਰਾ ਧਨੀਆ ਪਾ ਲਾਂਗੇ ਇਹਦੇ 'ਚ, ਪਿਆਜ਼ ਪਾ ਦਾਂਗੇ, ਜੀਰਾ ਪਾ ਦਾਂਗੇ, ਕਾਲੀ ਨੂਣ ਮਿਰਚ ਕੁੱਟ ਕੇ ਰੱਖੀ ਵੀ ਆਪਣੀ, ਇਹ ਪਾ ਦਾਂਗੇ। ਲਾਲ ਮਿਰਚ ਥੋੜੀ ਪਾਵਾਂਗੇ, ਪਹਿਲਾਂ ਹਰੀ ਮਿਰਚ ਪਾਈ ਵੀ ਆ। ਨਮਕ ਪਾ ਦਾਂਗੇ ਆਪਾਂ ਆਪਦੇ ਟੇਸਟ ਦੇ ਮੁਤਾਬਕ। ਹੁਣ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਆਲੂ ਐਨ ਪੂਰੀ ਤਰ੍ਹਾਂ ਹੋਣੇ ਚਾਹੀਦੇ ਆ ਮੈਸ਼, ਗੰਢਾਂ ਜਿਹੀਆਂ ਨਹੀਂ ਹੋਣੀਆਂ ਚਾਹੀਦੀਆਂ, ਨਹੀਂ ਫਿਰ ਸਨੈਕਸ ਵਧੀਆ ਨਹੀਂ ਬਣਦੇਗੇ। ਹੁਣ ਆਪਾਂ ਆਟੇ ਦਾ ਘੋਲ ਬਣਾਵਾਂਗੇ ਤੇ ਇਹਦੇ ਵਿੱਚ ਕਾਲੀ ਨੂਣ ਮਿਰਚ ਪਾ ਲਾਂਗੇ ਥੋੜੀ ਜਿਹੀ। ਹੁਣ ਇਹ 'ਚ ਪਾਣੀ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਗੰਢਾਂ ਜਿਹੀਆਂ ਨਹੀਂ ਵਿੱਚ ਰਹਿਣੀਆਂ ਚਾਹੀਦੀਆਂ ਹੈਗੀਆਂ। ਆਟੇ ਦਾ ਘੋਲ ਆਪਣਾ ਰੈਡੀ ਹੋ ਗਿਆ ਵਾ। ਇਹੋ ਜਿਹਾ ਹੀ ਰੱਖਣਾ ਵਾ, ਨਾ ਤਾਂ ਬਾਹਲਾ ਪਤਲਾ ਨਾ ਬਾਹਲਾ ਗਾੜਾ। ਇੱਧਰ ਆਪਾਂ ਬ੍ਰੈਡ ਗ੍ਰਾਮ ਲੈ ਲਿਆ ਵਾ ਤੇ ਬ੍ਰੈਡ ਲੈ ਲਿਆ। ਹੁਣ ਆਪਾਂ ਪਹਿਲਾਂ ਆਲੂ ਨੂੰ ਬ੍ਰੈਡ ਤੇ ਲਾਵਾਂਗੇ, ਸਾਰੇ ਨੂੰ ਚੰਗੀ ਤਰ੍ਹਾਂ ਕਵਰ ਕਰ ਲੈਣਾ ਵਾ। ਆਲੂ ਆਪਾਂ ਲਾ ਲਿਆ ਸਾਰੇ ਬ੍ਰੈਡਾਂ ਤੇ। ਹੁਣ ਇਹ ਬ੍ਰੈਡ ਨੂੰ ਲੈ ਲੈਣਾ, ਇਹਨੂੰ ਬ੍ਰੈਡ ਨੂੰ ਕੱਟ ਲੈਣਾ ਹੈ, ਤਿੰਨ ਤਿੰਨ ਪੀਸ ਕਰ ਲੈਣੇ ਆ। ਜਿਹੜਾ ਹੁਣ ਆਪਾਂ ਘੋਲ ਬਣਾਇਆ ਵਾ, ਇਹ 'ਚ ਡਿੱਪ ਕਰ ਲੈਣਾ ਇਹਨੂੰ ਸਾਰੇ ਨੂੰ, ਉੱਪਰ ਐਂ ਘੋਲ ਲਾ ਦੇਣਾ ਵਾ। ਹੁਣ ਇਹ 'ਚੋਂ ਕੱਢ ਕੇ ਬ੍ਰੈਡ ਗ੍ਰਾਮ ਲਾ ਦੇਣਾ ਇਹਦੇ ਚਾਰੇ ਪਾਸੇ। ਸਾਰੇ ਆਪਾਂ ਬਣਾ ਕੇ ਰੱਖ ਲਾਂਗੇ।
ਚੰਗੀ ਤਰ੍ਹਾਂ ਕੋਟਿੰਗ ਕਰ ਲੈਣੀ ਆ ਸਾਰੀ। ਫਰਾਈ ਕਰਨ ਲੱਗੇ ਆ। ਪਹਿਲਾਂ ਰੈਡੀ ਕਰ ਲਿਆ ਆਪਾਂ ਸਾਰੇ। ਹੁਣ ਤੇਲ ਗਰਮ ਰੱਖਦੇ ਆ। ਤੇਲ ਆਪਣਾ ਗਰਮ ਹੋ ਗਿਆ ਵਾ। ਬਾਹਲਾ ਗਰਮ ਨਹੀਂ ਕਰਨਾਗਾ, ਥੋੜਾ ਹੀ ਕਰਨਾ ਵਾ। ਹਲਕੇ ਜਿਹੇ ਹੱਥ ਨਾਲ ਰੱਖ ਲੈਣੇ ਆ। ਨਾਲ ਦੀ ਨਾਲ ਇਹਨਾਂ ਦੇ ਪਾਸੇ ਪਲਟ ਦਾਂਗੇ, ਉੱਪਰ ਨੀਚੇ ਕਰਦੇ ਫਿਰ ਦੋਵੇਂ ਪਾਸੇ ਵਧੀਆ ਪੱਕ ਜਾਂਦੇ ਆ, ਸਾਈਡਾਂ ਤੋਂ ਵਧੀਆ ਬਣ ਜਾਂਦੇ ਆ। ਕੋਈ ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ ਗੀ। ਬ੍ਰੈਡ ਆਪਣੇ ਪੱਕ ਗਏ, ਇਹ ਵੀ ਕੱਢ ਲਾਂਗੇ ਬਾਹਰ। ਜਿਹੜਾ ਐਕਸਟਰਾ ਆਇਲ ਆ ਬਸ ਐਂ ਕੱਢ ਦੇਵੇ। ਦੇਖੋ ਕਿੰਨੇ ਕ੍ਰਿਸਪੀ ਕ੍ਰਿਸਪੀ ਬਣੇ ਆ, ਖਾਣ ਨੂੰ ਵੀ ਬਹੁਤ ਵਧੀਆ ਲੱਗਦੇ ਆ, ਬਹੁਤ ਜਲਦੀ ਬਣ ਜਾਂਦੇ। ਜੇ ਕੋਈ ਮਹਿਮਾਨ ਆ ਜਾਵੇ, ਇਦਾਂ ਦੇ ਬਣਾ ਕੇ ਖਵਾ ਦੇਵੇ ਇਹਨਾਂ ਨੂੰ ਇਸ ਤਰ੍ਹਾਂ ਦੇ। ਬ੍ਰੈਡ ਦੇ ਸਨੈਕਸ ਬਣ ਕੇ ਆਪਣੇ ਰੈਡੀ ਹੋ ਗਏ, ਬਹੁਤ ਜਲਦੀ ਬਣ ਜਾਂਦੇ ਆ। ਇਹਦੇ ਅੱਗੇ ਇਹਦੇ ਅੱਗੇ ਸਮੋਸਾ, ਕਚੋਰੀ ਸਾਰੇ ਫੇਲ ਹੋ ਜਾਂਦੇ ਆ, ਉਹ ਬਹੁਤ ਟਾਈਮ ਲੈਂਦੇ ਆ ਬਣਨ ਨੂੰ, ਇਹ ਜਲਦੀ ਬਣ ਜਾਂਦੇ ਆ। ਜਦੋਂ ਕੋਈ ਮਹਿਮਾਨ ਆ ਜਾਏ, ਤੁਸੀਂ ਬਣਾ ਕੇ ਖਵਾਓ, ਮਹਿਮਾਨ ਤੁਹਾਡੀ ਬਹੁਤ ਤਾਰੀਫ ਕਰਨਗੇ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਤੇ ਬੱਚਿਆਂ ਨੂੰ ਤੁਸੀਂ ਟਿਫਨ ਬਾਕਸ ਵਿੱਚ ਵੀ ਦੇ ਸਕਦੇ ਆ। ਜੇ ਸਾਡੀ ਵੀ ਰੈਸਪੀ ਵਧੀਆ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ। Bye bye.